ਹਾਂਜੀ ਹਾਂਜੀ ਮੰਮੀ, ਕੁਛ ਨਹੀਂ, ਬਸ ਕੰਬਲ ਦੇ ਵਿੱਚ ਬੈਠੀ ਸੀ ਮੈਂ, ਹੋਰ ਮੈਂ ਕੀ ਕਰਨਾ ਵਾ। ਨਾਲੇ ਤੁਸੀਂ ਮੈਨੂੰ ਕਿਹਾ ਤੇ ਹੈਗਾ ਸੀ ਕਿ ਐਵੇਂ ਨਾ ਇਕੱਲੀ ਲੱਗਿਆ ਰਿਹਾ ਕਰ, ਤੇ ਮੈਂ ਬੈਠੀ ਆ ਮਜ਼ੇ ਦੇ ਨਾਲ। ਉਹ ਦਈਆਂ ਨੇ ਕਰਨ ਦੋਵੇਂ ਜਾਣੀਆਂ ਨੌ ਸੱਸ। ਹਾਂਜੀ। ਨਾ ਨਾ, ਮੈਨੂੰ ਕੀ ਲੋੜ ਆ ਕਰਨ ਦੀ ਬਹੁਤਾ, ਜਿੰਨਾ ਕੁ ਹੈਗਾ ਓਨਾ ਕੁ ਮੈਂ ਕਰ ਲੈਂਦੀ ਹਾਂ ਆਪਣਾ। ਝਾੜੂ ਮੈਂ ਲਾ ਲਿਆ ਵਾ ਆਪਣੇ ਰੂਮ ਦੇ ਵਿੱਚੋਂ ਤੇ ਚਾਦਰ ਚੂਦਰ ਝਾੜ ਲਈ ਆ। ਹੁਣ ਮੈਂ ਬੈਠੀ ਬਾਹਰ, ਧੁੰਦ ਬੜੀ ਪਈ ਹੈ। ਹਾਂਜੀ। ਹੋਰ ਕੀ ਕਰਨੇ ਡੈਡੀ ਹੋਣੀ? ਅੱਛਾ ਅੱਛਾ, ਘਰੇ ਹੈ ਨਹੀਂ ਆ? ਠੀਕ ਆ ਠੀਕ ਆ, ਕੋਈ ਨਹੀਂ, ਆਵਾਂਗੇ ਕਿਸੇ ਦਿਨ। ਕੋਈ ਨਹੀਂ, ਕਰਦੀ ਇਹਨਾਂ ਨਾਲ ਸਲਾਹ ਤੇ ਫਿਰ ਕੋਈ ਨਹੀਂ ਆਵਾਂਗੇ ਕਿਸੇ ਦਿਨ। ਰਾਤ ਹੀ ਰਹਿ ਕੇ ਜਾਵਾਂਗੇ ਹੁਣ, ਸਾਤ ਦਿਨ ਤੇ ਨਹੀਂ ਆਉਣਾ ਮੰਮੀ, ਦੂਰ ਬੜੀ ਪੈ ਜਾਂਦਾ, ਫਿਰ ਆਉਂਦਿਆਂ ਥੱਕ ਜਾਈਦਾ ਆ। ਫਿਰ ਦੋ ਦਿਨ ਰਹਿ ਕੇ ਹੀ ਜਾਵਾਂਗੇ। ਇਹ ਵੀ ਕੁਛ ਨਹੀਂ, ਬਸ ਇੱਥੇ ਬਾਹਰ ਹੀ ਹੋਣੇ ਕਿਤੇ ਕੰਮ ਕੁਮ ਕਰਨ ਦੇ ਹੋਣੇ ਆ। ਹਾਂਜੀ।
ਰੁਪਿੰਦਰ, ਉਧਰ ਹੋ ਮਾੜਾ ਜਿਹਾ।
ਚਲੋ ਠੀਕ ਆ ਫਿਰ ਅੰਮੀ, ਮੈਂ ਨਾ ਰੱਖਦੀ ਹਾਂ, ਕੋਈ ਨਹੀਂ ਬਾਅਦ ਚ ਕਰੂੰਗੀ। ਚਲੋ ਠੀਕ ਆ, ਓਕੇ।
ਉਹ ਕਿਹਦਾ ਆਉਣ ਡਿਆ ਸੀ?
ਫੋਨ ਮੰਮੀ ਦਾ ਆਉਂਦਿਆ ਸੀ।
ਕੀ ਆਂਦੇ?
ਕੁਛ ਨਹੀਂ, ਉਦਾਂ ਹੀ ਹਾਲ ਚਾਲ ਪੁੱਛਣ ਦੇ ਸੀ।
ਉਹ ਹਾਲ ਚਾਲ ਤੇ ਪੁੱਛਣ ਡੇ ਸੀ, ਉਹ ਠੀਕ ਵਾ, ਪਰ ਉਹ ਦੋਵੇਂ ਜਾਣੀਆਂ ਲੱਗੀਆਂ ਵਾ ਕੰਮ ਤੇ ਤੂੰ ਕੰਬਲ ਲੈ ਕੇ ਪਈ ਆ ਇੱਥੇ।
ਮੇਰੀ ਗੱਲ ਸੁਣੋ, ਮੈਂ ਆਪਣੇ ਰੂਮ ਦੀ ਸਾਰੀ ਸਫਾਈ ਕਰ ਲਈ ਆ, ਸਾਰਾ ਕੰਮ ਕਰ ਲਿਆ ਵਾ।
ਮੈਨੂੰ ਤਾਂ ਕਿਤੇ ਸਫਾਈ ਲੱਭਣ ਨਹੀਂ ਡਈ, ਕਿੱਥੇ ਕੀਤੀ ਸਫਾਈ?
ਤੁਹਾਨੂੰ ਨੀ ਲੱਭਣੀ ਹੈਗੀ, ਮੇਰਾ ਕੰਮ ਤੇ ਤੁਹਾਨੂੰ ਲੱਭਣਾ ਹੀ ਨਹੀਂ ਕੀਤਾ, ਉਹਨਾਂ ਦਾ ਲੱਭਦਾ ਕੀ ਉਹ ਕਰਨ ਦੀਆਂ ਨੇ ਬਾਹਰ।
ਉਹ ਮੇਰੀ ਗੱਲ ਸੁਣ, ਇੰਨਾ ਕੁ ਵੰਡਿਆ ਵਾ ਵੀ ਇਹੋ ਹੀ ਕਰਨਾ ਵਾ।
ਤੇ ਆਪਣੇ ਕਮਰੇ ਦੀ ਵੀ ਕਿੰਨੀ ਸਫਾਈ ਹੁੰਦੀ, ਸਾਰਾ ਖਲਾਰਾ ਚੁੱਕਿਆ ਵਾ, ਚਾਦਰਾਂ ਝਾੜੀਆਂ।
ਉਹ ਚੱਲ ਬਹੁਤਾ ਨਹੀਂ ਤੇ ਸਬਜ਼ੀ ਉਹਨਾਂ ਨੂੰ ਕੱਟ ਕੇ ਦੇ ਦਿਆ ਕਰ, ਇੰਨਾ ਕਿ ਚੱਲ ਉਹਨਾਂ ਨੂੰ ਹੋ ਜੇ ਵੀ ਚੱਲ ਸਬਜ਼ੀ ਸਬਜ਼ੀ ਕੱਟਤੀ ਆ।
ਉਹ ਕਰ ਤੇ ਲੈਂਦੇ ਆ ਮੰਮੀ, ਉਹਨਾਂ ਦਾ ਕੰਮ ਤੇ ਸਾਰਾ ਮੰਮੀ ਕਰ ਲੈਂਦੇ ਆ।
ਮੰਮੀ ਨੂੰ ਵਾਹੀ ਜਾਓ ਜਿੰਨਾ ਚਿਰ ਵਗਦੀ ਆ ਤੇ ਆਪ ਨਾ ਕੁਛ ਵੀ ਕਰਿਓ। ਜੇ ਵਿਆਹ ਚਲਾ ਕਰ ਹੀ ਦਿੱਤਾ ਉਹਨੇ ਸਾਡਾ ਤੇ ਹੁਣ ਉਹਨੂੰ ਹੀ ਤੰਗੀ ਦੇਈ ਜਾਣੀ ਆ। ਉਹਨਾਂ ਤੇ ਕੀਤਾ ਇਹ ਫਾਇਦੇ ਨੂੰ ਵੀ ਚੱਲ ਦੋ ਜਣੀਆਂ ਹੋ ਜਾਣਗੀਆਂ ਤੇ ਕੰਮ ਤੋਂ ਖਹਿੜਾ ਛੁੱਟੂਗਾ।
ਤੇ ਫਿਰ ਕੀ ਆ, ਸਾਰੀਆਂ ਕਰਦੀਆਂ ਨੇ, ਕੌਣ ਨਹੀਂ ਕਰਦੇ, ਸਾਰੇ ਕਰਦੇ ਆ।
ਉਹ ਮੇਰੀ ਗੱਲ ਸੁਣ, ਉਹਨੇ ਕੁੜੀ ਨੂੰ ਵੀ ਸਾਂਭਣਾ ਹੁੰਦਾ ਨਿੱਕੀ ਜੀ ਨੂੰ, ਉਹ ਉੱਠਣ ਹੀ ਵਾਲੀ ਆ ਬਸ।
ਉਹ ਬਸ ਤੁਹਾਨੂੰ ਨਾ ਉਹਨਾਂ ਦਾ ਹੀ ਤਰਸ ਆਉਂਦਾ, ਮੇਰਾ ਨੀ ਗਾ ਆਉਂਦਾ ਹਨਾ, ਵੀ ਮੈਂ ਬੈਠੀ ਤੁਹਾਨੂੰ ਚੰਗੀ ਲੱਗਦੀ ਨਹੀਂ ਹੈਗੀ।
ਉਹ ਮੈਂ ਤੈਨੂੰ ਇਹ ਥੋੜਾ ਕਿਹਾ ਵਾ ਵੀ ਨਾ ਵਿਆਹ ਕਰ, ਬੰਦਾ ਕੰਮ ਧੰਦਾ ਕਰਕੇ ਭਾਵੇਂ ਸਾਰੀ ਦਿਹਾੜੀ ਵਿਹਲੇ ਹੁੰਦੇ ਹੋ ਬਈ ਇੱਥੇ ਬੈਠੀ ਰਿਹਾ ਕਰ ਚੰਗਾ। ਮੇਰੀ ਗੱਲ ਸੁਣ, ਕਦੀ ਉਹਨਾਂ ਤੰਗੀ ਆਉਣ ਦਿੱਤੀ ਹੈਂ?
ਤੇ ਹਾਲੇ ਨਵੀਂ ਨਵੀਂ ਆ, ਕਾਹਦੀ ਤੰਗੀ ਦੇਣ ਮੈਨੂੰ?
ਯਾਰ ਤੂੰ ਨਵੀਂ ਰਹਿਣਾ ਵਾ, ਦੋ ਤਿੰਨ ਮਹੀਨੇ ਤੇ ਹੋ ਗਏ ਵਿਆਹ ਨੂੰ,
ਕੁਛ ਨਹੀਂ ਹਾਲ ਤੁਹਾਡਾ, ਆ ਕੇ ਤੇ ਮੇਰੇ ਦੁਆਲੇ ਹੋ ਜਾਇਆ ਕਰੋ, ਠੀਕ ਵਾ ਨਾ?
ਐਵੇਂ ਉਹ ਗੱਲ ਫਿਰ। ਮੇਰੀ ਗੱਲ ਸੁਣ, ਅਜੇ ਤੇ ਚਾਹ ਪਾਣੀ ਮਿਲਦਾ ਵਾ ਨਾ ਮੰਜੇ ਤੇ, ਮੁੜ ਕੇ ਉਹ ਵੀ ਪੁੱਛਣਾ ਉਹਨਾਂ ਹਟ ਜਾਣਾ ਵਾ, ਤੇ ਮੁੜ ਕੇ ਤੂੰ ਡਿੰਗਿਆ ਕਰਨਾ ਮੇਰੇ ਆਲੇ ਦੁਆਲੇ ਹੋ ਕੇ ਵੀ ਮੈਨੂੰ ਆਹ ਨਹੀਂ ਉਹ ਕਰਦੇ ਤੇ ਉਹ ਨਹੀਂ ਉਹ ਕਰਦੇ।
ਉਹਨਾਂ ਦੋਵਾਂ ਜਾਣੀਆਂ ਨੇ ਫਿਰ ਸਲਾਹ ਕਰਕੇ ਤੇ ਚੱਲ ਜਿਆ ਕਰਨਾ ਹੀ ਆ।
ਕੋਈ ਨਹੀਂ, ਕਰ ਲਿਆ ਕਰਨ ਜਿੱਦਾਂ ਕਰਨੀ, ਕੋਈ ਨਹੀਂ ਮੈਂ ਕਰ ਲੂੰਗੀ ਇਕੱਲੀ।
ਹੱਦ ਹੋ ਗਈ ਆ ਮੈਂ ਨਾ ਤੇਰੇ ਵਾਲੀ। ਜਦੋਂ ਮੈਂ ਪਹਿਲਾਂ ਤੈਨੂੰ ਵਿਆਹ ਤੋਂ ਕਿਹਾ ਸੀ ਵੀ ਇੱਥੇ ਕੰਮ ਧੰਦਾ ਕਰਨਾ ਪੈਣਾ ਹੀ ਆਣ ਕੇ।
ਮੇਰੀ ਸੁਣੋ ਗੱਲ, ਧਿਆਨ ਦੇ ਨਾਲ ਗੱਲ ਸੁਣੋ। ਤੁਹਾਨੂੰ ਰੋਟੀ ਪਾਣੀ ਮਿਲਦੇ ਆ, ਚਾਹ ਪਾਣੀ ਮਿਲਦੇ ਆ ਨਾ, ਲੀੜਾ ਕੱਪੜਾ ਧੋਤਾ ਮਿਲਦੇ ਆ ਵਾ,
ਉਹ ਰੋਟੀ ਪਾਣੀ ਤੇ ਮਿਲਣ ਡਿਆ ਵਾ ਉਹਨਾਂ ਦਾ ਪੱਕਾ, ਜਾਂ ਤਾਂ ਹੋਏ ਤੂੰ ਪਕਾ ਕੇ ਦੇਈਂ ਮੈਨੂੰ ਤੇ ਫੇਰ ਵਾ।
ਤੇ ਚੱਲ ਜਾ ਫਿਰ ਮੈਂ।
ਆ ਜਾ ਕੇ ਫਿਰ ਇਹੋ ਗੱਲ ਵਾ ਤੁਹਾਡੇ ਕੋਲ, ਹੋਰ ਤੇ ਕੋਈ ਕੰਮ ਹੈ ਨਹੀਂ ਆ, ਬੈਠੀ ਰਹਿ ਇੱਥੇ ਹੁਣ।
ਕੁਛ ਹਾਲ ਨਹੀਂ ਇਹਨਾਂ ਦਾ ਵੀ। ਮੈਂ ਕਰਦੀ ਸਹੀ ਆ ਕੰਮ, ਹੁਣ ਮੈਂ ਕਿੰਨਾ ਕਰਾਂ? ਹੁਣ ਮੈਂ ਸਾਰਾ ਫਾਹ ਥੋੜਾ ਲਾ ਵੀ ਸਾਰਾ ਹੀ ਕੰਮ ਮੈਂ ਕਰਾਂ। ਵੰਡੇ ਆਉਂਦਾ ਕਰਨਾ ਵਾ, ਜਿੰਨਾ ਕਿ ਮੈਨੂੰ ਉਹਨਾਂ ਕੁ ਮੈਂ ਕਰ ਲੈਣੀ ਆ, ਬਾਕੀ ਚਲੋ ਉਹ ਕਰ ਲੈਂਦੀਆਂ ਨੇ। ਇਹਨਾਂ ਨੂੰ ਤੇ ਇਹ ਹੁੰਦਾ ਵਾ ਕਿ ਇਹ ਬੈਠੀ ਕਾਹਤੋਂ ਆ। ਪਹਿਲਾਂ ਵਿਆਹ ਕਰਾਉਣ ਦਾ ਬੜਾ ਚਾਅ ਚੜਿਆ ਸੀ ਇਹਨਾਂ ਨੂੰ, ਚਾਹੇ ਉਦੋਂ ਨਾ ਹਾਂ ਕਰਾਉਂਦੇ।
ਰਮਨ ਧੋ ਲਏ ਕੱਪੜੇ?
ਕੱਪੜੇ ਤੇ ਮੈਂ ਧੋਲੇ ਆ, ਧੁੰਦ ਵੇਖੋ ਕਿੰਨਾ ਪਈ ਆ ਤੇ ਸੁੱਕਣੇ ਹੀ ਨਹੀਂਗੇ ਤੇ ਧੋਣੇ ਕੀ ਆ।
ਆਹੋ, ਇਹ ਤੇ ਤੇਰੀ ਗੱਲ ਸਹੀ ਹੈ, ਧੁੰਦ ਹਟਣੀ ਨਹੀਂ।
ਤੇ ਮੈਂ ਤੁਹਾਨੂੰ ਵੇਖਣ ਡਈ ਹਾਂ ਵੀ ਪਤਾ ਨਹੀਂ ਕਿੱਥੇ ਗਏ ਆ।
ਮੈਂ ਗਿਆ ਹਵੇਲੀ, ਥੋੜਾ ਜਿਹਾ ਕੰਮ ਸੀ।
ਹਵੇਲੀ ਤਾਂ ਤੁਸੀਂ ਗਏ ਸੀ ਤੇ ਤੁਹਾਡੀ ਕੁੜਮਣੀ ਦਾ ਫੋਨ ਆਇਆ ਜੇ।
ਕੀ ਕਹਿੰਦੀ ਆ ਉਹ?
ਕਹਿਣਾ ਉਹਨੇ ਕੀ ਆ, ਆਂਦੀ ਆ ਵੀ ਕੰਮ ਵਾਲੀ ਰੱਖੋ, ਠੰਡ ਬੜੀ ਆ ਤਾਂ ਆਪੇ ਕੰਮ ਕਰ ਜਿਆ ਕਰੂਗੀ।
ਤੇ ਉਹਨੂੰ ਕਹਿਣਾ ਸੀ ਤੂੰ ਦਾਜ ਚ ਹੀ ਭੇਜ ਦਿੰਦੀ ਨਾਲ।
ਮੈਂ ਉਹਨੂੰ ਕੀ ਕਹਿਣਾ ਸੀਗਾ, ਬੰਦਾ ਉਹਨੂੰ ਪੁੱਛੇ ਵੀ ਅੱਗੇ ਅਸੀਂ ਦੋ ਜਾਣੀਆਂ ਹਾਂ ਤੇ ਅਸੀਂ ਅੱਗੇ ਕੰਮ ਵਾਲੀ ਨਹੀਂ ਰੱਖੀ, ਹੁਣ ਤੇ ਦੋਵਾਂ ਤੋਂ ਅਸੀਂ ਤਿੰਨ ਹੋ ਗਈਆਂ ਵਾਂ ਤੇ ਹੁਣ ਕੰਮ ਵਾਲੀ ਦੀ ਲੋੜ ਪੈ ਗਈ ਆ।
ਤੇ ਨਾਲੇ ਰਮਨ ਵੱਡੀ ਕੀ ਆਖੂਗੀ? ਤੇ
ਨਹੀਂ, ਅਸੀਂ ਨੀ ਗੀ ਕੰਮ ਵਾਲੀ ਰੱਖਣੀ। ਦੂਜੀ ਗੱਲ ਇਹ, ਮੁੰਡਾ ਤੇ ਸਾਡਾ ਨਿਕੰਮਾ ਹੈ ਹੀ ਹੈ ਹੀ, ਕਿਸੇ ਕੰਮ ਨੂੰ ਹੱਥ ਨਹੀਂ ਲਾਉਂਦਾ। ਉਹ ਤੋਂ ਤਾਂ ਅਸੀਂ ਗੋਡੇ ਗੋਡੇ ਦੁਖੀ ਹਾਂ ਤੇ ਜਿਹੜੀ ਇਹ ਲੈ ਆਇਆ ਵਾ ਇਹ ਉਹ ਤੋਂ ਵੀ ਤਾਂ ਆ ਗਈ ਆ।
ਤੈਨੂੰ ਮੈਂ ਕਹਿੰਦਾ ਹੁੰਦਾ ਸੀ ਵੀ ਰਮਨ ਇਹਨੂੰ ਸਮਝਾ ਕੇ ਰੱਖ, ਤੂੰ ਕਿਹੜੀ ਆਖੇ ਲੱਗੀ ਆ? ਤੁਸੀਂ ਉਹਨੂੰ ਮਾੜਾ ਸਮਝਦੇ ਜੇ ਆਊਂ ਆ ਫਲਾਂ ਢੀਂਗ, ਉਹਨੇ ਵਿਆਹ ਹੋ ਗਿਆ ਤੇ ਸਮਝ ਜਾਣਾ, ਹੁਣ ਚੰਗੀ ਰਹੀ ਆ।
ਮੇਰੀ ਸੁਣੋ ਗੱਲ, ਹਾਂ ਗੱਲਾਂ ਤਾਂ ਹੁਣ ਛੱਡੋ, ਤੁਸੀਂ ਮੈਨੂੰ ਹੀ ਕਹੀ ਜਾਣ ਡਏ ਜੇ ਏਦਾਂ ਨਹੀਂ ਓਦਾਂ। ਗੱਲ ਇਹ ਆ ਵੀ ਅੱਗੇ ਤਾਂ ਮੈਂ ਉਹਨੂੰ ਕੰਮ ਕਹਿੰਦੀ ਨਹੀਂ ਰਹੀ ਵੀ ਚੱਲ ਕੋਈ ਨਹੀਂ ਨਵੀਂ ਸਵੀਂ ਆ, ਜੇ ਇਹਨੂੰ ਕੀ ਕੰਮ ਕਹਿਣਾ ਵਾ। ਉਹਨੂੰ ਤੇ ਆਪ ਹੀ ਹੁਣ ਸੰਗ ਸ਼ਰਮ ਚਾਹੀਦੀ ਆ। ਢਾਈ ਤਿੰਨ ਮਹੀਨੇ ਵਿਆਹ ਨੂੰ ਹੋ ਗਏ ਆ ਤੇ ਉੱਠ ਕੇ ਤੇ ਮੈਂ ਕੋਈ ਕੰਮ ਧੰਦਾ, ਉਹਨੂੰ ਆਪ ਹੀ ਸੰਗ ਸ਼ਰਮ ਚਾਹੀਦੀ ਆ ਵੀ ਮੇਰਾ ਹੁਣ ਘਰ ਵਾ, ਮੈਂ ਉੱਠਾਂ ਕੋਈ ਤ- ਕੰਮ ਧੰਦਾ ਵੇਖਾਂ। ਇਹ ਥੋੜਾ ਵੀ ਜੋਤ ਨੇ ਪਕਾਤੀਆਂ ਤੇ ਇਹਨੇ ਖਾ ਲੀਆਂ, ਏਦਾਂ ਦਿਨ ਲੰਘਦੇ ਜਾਣੇ, ਏਦਾਂ ਨੀ ਗਾ ਟਾਈਮ ਲੰਘਣਾ।
ਰਮਨ, ਜਦੋਂ ਤੂੰ ਜੋਤ ਨੂੰ ਕਹਿੰਦੀ ਹੁੰਦੀ ਆ ਵੀ ਆਹ ਕੰਮ ਕਰ, ਤੇ ਇਹਨੂੰ ਨਾਲ ਕਿਆ ਕਰਨਾ ਤੂੰ?
ਉਹਨੂੰ ਮੈਂ ਕੀ ਕਵਾਂ, ਟਕੇ ਟਕੇ ਦਾ ਜਵਾਬ ਦਿੰਦੀ ਜਾਂ ਗਾੜੀ, ਮੈਂ ਕਹਿ ਕੇ ਵੇਖ ਲਿਆ ਵਾ।
ਜੇ ਜਵਾਬ ਦਿੰਦੀ ਆ ਤੇ ਆਪਣੇ ਮੁੰਡੇ ਨੂੰ ਕਹਿ ਲੈਂਦੇ ਆ।
ਮੇਰਾ ਤਾਂ ਇਰਾਦਾ ਮੁੰਡੇ ਨੂੰ ਇੱਕ ਵਾਰ ਘੇਰਾਂ ਵੀ ਕੋਈ ਸ਼ਰਮ ਨੂੰ ਹੱਥ ਮਾਰ, ਕਿਉਂ ਜਲੂਸ ਕੱਢਣ ਲੱਗਾ ਸਾਡੇ ਘਰ ਦਾ, ਕਿਤੇ ਆਂਢ ਗੁਆਂਢ ਅੰਤਰਾ ਸੁਣੂਗਾ ਤੇ ਕੀ ਆਖੂਗਾ।
ਠੀਕ ਆ ਕਿ ਨਹੀਂ? ਪਹਿਲਾਂ ਤੂੰ ਆਪਣੇ ਮੁੰਡੇ ਨੂੰ ਸਮਝਾ ਵੀ ਆਹ ਗੱਲਬਾਤ ਆ, ਜੇ ਨਹੀਂ ਨਾ ਆਖੇ ਲੱਗਦਾ ਤੇ ਫਿਰ ਇਹਦੇ ਮਾਂ ਪਿਓ ਨੂੰ ਸੱਦਦੇ ਆ।
ਮਾਂ ਪਿਓ ਨੂੰ ਸੱਦ ਕੇ ਕੀ ਕਹਿਣਾ, ਜਿੱਦਾਂ ਦੀਆਂ ਮਾਂ ਫੋਨ ਤੇ ਗੱਲਾਂ ਦੱਸਣ ਡਈ ਆ ਉਦਾਂ ਦੀਆਂ ਗੱਲਾਂ ਉਹਨੇ ਆਣ ਕੇ ਕਰਨੀਆਂ ਵਾ।
ਤੇ ਉਹਨੂੰ ਮਾਂ ਨੂੰ ਕੱਲੀ ਨੂੰ ਥੋੜਾ ਸੱਦਣਾ ਸੀ, ਪਿਓ ਨੇ ਵੀ ਨਾਲ ਹੀ ਆਉਣਾ, ਆਪੇ ਦੱਸੂਗਾ ਹੀ ਕੁਛ ਵੀ ਕਿੰਨੀਆਂ ਨੌਕਰਾਣੀਆਂ ਉਹਨਾਂ ਦੇ ਕੰਮ ਕਰਦੀਆਂ।
ਮੈਨੂੰ ਤੇ ਇਹ ਸਮਝ ਨਹੀਂ ਆਉਂਦੀ ਵੀ ਲੋਕਾਂ ਦੀਆਂ ਮਾਵਾਂ ਨੇ ਅਕਲ ਦਿੱਤੀ ਨੀ ਗੀ ਵੀ ਕੰਮ ਧੰਦਾ ਕਿੱਦਾਂ ਕਰਨਾ, ਖਾ ਛੱਡਿਆ ਤੇ ਬਸ ਸੌਂ ਛੱਡਿਆ, ਇਹੋ ਕੰਮ।
ਗਲਤੀ ਰਮਨ ਤੁਹਾਡੀ ਵੀ ਹੈਗੀ ਆ ਦੋਵਾਂ ਜਾਣੀਆਂ ਦੀ। ਤੁਸੀਂ ਪਕਾ ਕੇ ਤੇ ਉਹ ਰੱਖਦੀਆਂ ਕਿਉਂ ਜੇ? ਆਪਣੀਆਂ ਉਨੀਆਂ ਕੁ ਪਕਾਈਆਂ ਤੇ ਚੱਲ ਖਾ ਲਿਆ ਤੇ ਆਪੇ ਉੱਠ ਕੇ ਕਰੂਗੀ।
ਹੁਣ ਬੰਦਾ ਕੀ ਕਰੇ? ਜਿਹੜਾ ਬੰਦਾ ਪਕਾਉਣ ਡਿਆ ਵਾ ਉਹਨੂੰ ਤਾਂ ਸਾਰੇ ਟੱਬਰ ਵਾਸਤੇ ਪਕਾਉਣੀਆਂ ਹੀ ਪੈਣੀਆਂ। ਇਹ ਤਾਂ ਖਾਣ ਵਾਲੇ ਨੂੰ ਸ਼ਰਮ ਚਾਹੀਦੀ ਆ ਨਾ। ਜੇ ਉਹਨੂੰ ਠੰਡ ਲੱਗਦੀ ਆ ਤਾਂ ਸਾਨੂੰ ਵੀ ਦੋਵਾਂ ਜਾਣੀਆਂ ਨੂੰ ਠੰਡ ਲੱਗਦੀ ਆ।
ਉਹ ਖਾਣ ਵਾਲੇ ਨੂੰ ਕਾਹਦੀ ਸ਼ਰਮ, ਜੇ ਪੱਕੀ ਪਕਾਈ ਮਿਲਦੀ ਹੋਏ ਤੇ ਕੀ ਉੱਥੇ ਢੀਠ ਹੋ ਕੇ ਬ-
ਹੁਣ ਉਹ ਡਈ ਜੇ ਰਸੋਈ 'ਚ ਕੰਮ ਕਰਨ ਤੇ ਮੈਂ ਮਸ਼ੀਨ ਲਾ ਕੇ ਤੇ ਕੱਪੜੇ ਧੋ ਲਏ। ਇਹ ਚੰਗੀ ਹੋਵੇ ਤੇ ਇਹ ਕਵੇ ਮੰਮੀ ਤੁਸੀਂ ਬਹੁਤ ਸਬਜ਼ੀ ਕੱਟ ਦੋ ਤੇ ਲਿਆਓ ਕੱਪੜੇ ਮੈਂ ਧੋਨੀ ਆ।
ਆਹੋ ਇਹ ਤੇ ਹੈ ਹੀ ਆ। ਤਾਂ
ਕਿੰਨਾ ਕੁ ਚਿਰ ਗੁਜ਼ਾਰਾ ਹੋਣਾ ਤੇ ਕਿੰਨਾ ਕੁ ਚਿਰ ਮੈਂ ਇਹਦੇ ਮੂੰਹ ਵੱਲ ਵੇਖਣਾ ਵਾ।
ਜਾਂ ਤੇ ਰਮਨ ਲਵਲੀ ਕਵੇ ਵੀ ਤੂੰ ਇੱਥੇ ਪਈ ਨੇ ਕਿਹੜਾ ਵੱਜ ਜਾਣਾ ਵਾ, ਉੱਠ ਕੇ ਕੋਈ ਕੰਮਕਾਰ ਕਰ ਜਾਂ ਕਿੱਦਾਂ ਕਰ, ਉਹ ਕਹਿੰਦਾ ਹੀ ਨਹੀਂ।
ਮੈਂ ਉਹਨੂੰ ਕਹਿੰਨੀ ਆ, ਉਹਨੇ ਨਹੀਂ ਕਹਿਣਾ। ਮੈਂ ਕਹਿੰਨੀ ਆ ਵੀ ਰੋਟੀ ਪਾਣੀ ਹੁਣ ਬੰਦ ਹੀ ਗਾ ਤੇਰਾ, ਉਹਨੂੰ ਕਹਿ ਪਕਾਵੇਂਗੀ ਤੇ ਫੇਰ ਖਾਵੇਂਗੀ। ਜੇ ਕਵੇਂ ਵੀ ਉਹ ਨੌ ਸੱਸ ਪਕਾ ਦੇਣ ਤਾਂ ਅਸੀਂ ਖਾ ਲਈ, ਉਹ ਗੱਲ ਝੂਠੀ ਓ।
ਜੇ ਇੰਨੇ ਕੁ ਝਟਕੇ ਦਵੇ ਨਾ ਤੂੰ ਤੇ ਵੇਖ ਹਾਂ ਸਵੇਰੇ ਉੱਠ ਕੇ ਲੱਗਦੀ ਕੰਮ ਨੂੰ ਕਿ ਨਹੀਂ ਲੱਗਦੀ ਉਹ।
ਚੱਲ ਆਓ ਹੁਣ ਮੈਂ ਵੇਖਾਂ ਭਲਾ ਘਰੇ ਹੀ ਆ, ਕਰਦੀ ਉਹਦੇ ਨਾਲ ਗੱਲ, ਆਜੋ।
ਚਲੋ।
ਮੰਮੀ ਜੀ ਕਰ ਲਿਆ ਇਹ ਕੰਮ ਧੰਦਾ?
ਆਹੋ ਕੰਮ ਧੰਦਾ ਡਏ ਆ ਕਰਨਾ।
ਤੇ ਭਾਬੀ?
ਭਾਬੀ ਹਵੇ ਝਾੜੂ ਲਾਉਣ ਡਈ ਆ ਬਾਹਰ।
ਰਸੋਈ ਦੀ ਤੇ ਲੱਗਦਾ ਕਰ ਲਈ ਆ ਸਫਾਈ।
ਅਸੀਂ ਤਾਂ ਕਰਨੀ ਆ, ਉਹ ਜਿਹੜੀ ਮਹਾਰਾਣੀ ਲਿਆਂਦੀ ਉਹਨੂੰ ਨਾ ਠਾਲੀ ਅੰਦਰੋਂ ਵੀ ਤੂੰ ਵੀ ਕੁਛ ਕਰ ਲਾ।
ਉਹ ਮੰਮੀ ਉਹਦੀ ਗੱਲ ਤੂੰ ਜਾਣਦੇ, ਮੈਨੂੰ ਰੋਟੀ ਦੇ ਪਾ ਕੇ ਤੂੰ, ਮੈਨੂੰ ਭੁੱਖ ਲੱਗੀ ਏ।
ਵੀ ਹੁਣ ਤੇ ਤੇਰਾ ਵਿਆਹ ਹੋ ਗਿਆ, ਅਜੇ ਵੀ ਰੋਟੀਆਂ ਤੈਨੂੰ ਮੈਂ ਹੀ ਪਾ ਪਾ ਕੇ ਦੇਵਾਂ? ਉਹ ਜਿਹੜੀ ਰਜਾਈ 'ਚ ਵੜੀ ਉਹਨੂੰ ਆਵਾਜ਼ ਮਾਰ ਕੇ ਲਿਆ।
ਓਏ ਉਹਦੇ ਲਾਗੋਂ ਹੀ ਆਇਆ ਵਾਂ, ਮੱਥਾ ਮਾਰ ਕੇ ਹੈਨੀ ਉੱਠਦੀ।
ਤੇ ਨਹੀਂ ਉੱਠਦੀ ਤੇ ਫਿਰ ਅਸੀਂ ਹੁਣ ਕੀ ਕਰੀਏ?
ਉਹ ਮੈਂ ਤੇ ਉਹਨੂੰ ਆਖਿਆ ਵੀ ਉਹ ਦੋਵੇਂ ਜਣੀਆਂ ਲੱਗੀਆਂ ਵਾ ਕੰਮ ਧੰਦੇ, ਤੇ ਤੂੰ ਵੀ ਜਾ ਕੇ ਕੋਈ ਨਾ ਕੋਈ ਕਰਦੇ, ਜਾਂ ਸਬਜ਼ੀ ਕੱਟ ਦੇ ਜਾਂ ਬਣਾ ਦੇ।
ਆਹੋ। ਤੂੰ ਆਪ ਸਿਆਣਾ ਵਾ, ਏਦਾਂ ਕਿੰਨਾ ਕੁ ਚਿਰ ਕੰਮ ਚੱਲੂਗਾ? ਉਹ ਹੁਣ ਲੋਹੇ ਦੀ ਤੇ ਨਹੀਂ ਬਣੀ, ਉਹਨੇ ਨਿਆਣਾ ਵੀ ਸਾਂਭਣਾ ਹੁੰਦਾ ਵਾ।
ਉਹ ਮੈਂ ਤੇ ਉਹਨਾਂ ਨੂੰ ਆਖਿਆ ਵਾ ਵੀ ਲਵਲੀਨ ਉੱਠਣ ਵਾਲੀ ਆ, ਤੇ ਹੁਣ ਉਹਨੂੰ ਵੀ ਸਾਂਭਣਾ ਵਾ ਉਹਨੇ, ਉਹ ਨਹੀਂ ਪਰ ਉਹ ਕੋਲ ਦੇ ਆਉਂਦੀ।
ਮੇਰੀ ਸੁਣ ਲੈ ਗੱਲ, ਤੈਨੂੰ ਤੇ ਰੋਟੀ ਮੈਂ ਪਾ ਦਿੰਨੀ ਆ ਤੇ ਤੂੰ ਰੋਟੀ ਖਾ ਲਾ। ਤੇ ਜੇ ਤੂੰ ਕਵੇਂ ਨਾ ਵੀ ਉਹਦੇ ਵਾਸਤੇ ਅਸੀਂ ਦੋਵੇਂ ਜਾਣੀਆਂ ਪਕਾ ਕੇ ਰੋਟੀ ਰੱਖੀਏ, ਉਹ ਗੱਲ ਝੂਠੀ ਓ। ਉੱਠੇ ਤੇ ਪਕਾ ਲੇ ਤੇ ਖਾ ਲੇ।
ਓਏ ਅਸਲ 'ਚ ਪਤਾ ਮੰਮੀ ਗੱਲ ਕੀ ਆ, ਉੱਥੇ ਹੀ ਕੰਮ ਵਾਲੀਆਂ ਰੱਖੀਆਂ ਉਹਨਾਂ ਨੇ, ਤੇ ਹੁਣ ਇੱਥੇ ਲੱਭਦੀ ਉਹ ਕੰਮ ਤੇ ਇੱਥੇ ਥੋੜੇ ਲੱਭਣੇ ਆ।
ਜਦੋਂ ਵਿਆਹ ਹੋ ਜੇ ਨਾ ਫਿਰ ਪੇਕਿਆਂ ਵਾਲੇ ਕੰਮ ਜਿਹੜੇ ਪੇਕੇ ਛੱਡ ਆਈਦੇ ਹੁੰਦੇ ਆ, ਤੇ ਗਾੜੀ ਜਿੱਦਾਂ ਦਾ ਪਰਿਵਾਰ ਹੋਵੇ ਨਾ ਉਦਾਂ ਦੇ ਹੋ ਕੇ ਰਹਿਣਾ ਪੈਂਦਾ ਵਾ।
ਉਹ ਮੰਮੀ ਮੈਂ ਇਹੋ ਤੇ ਕਹਿ ਕੇ ਆਇਆ ਉਹਨੂੰ, ਮੈਂ ਕੁਛ ਨਾ ਕੁਛ ਤੇ ਕਰ ਉੱਠ ਕੇ, ਜਾਂ ਚਾਹ ਹੀ ਬਣਾ ਦਿਆ ਕਰ ਸਵੇਰੇ, ਚੱਲ ਇੰਨਾ ਕੀ ਹੱਥ ਹੌਲਾ ਹੋ ਜੇ।
ਉੱਥੇ ਉਹ ਪੜ੍ਹਦੀ ਸੀ, ਉਹਨੇ ਪੜ੍ਹ ਲਿਆ ਤੇ ਮਾਂ ਨੇ ਦੋ ਟਿੱਕੀਆਂ ਲਾ ਲੀਆਂ ਤੇ ਇਹਨਾਂ ਮਾਵਾਂ ਧੀਆਂ ਨੇ ਖਾ ਲੀਆਂ। ਇੱਥੇ ਇਹ ਕੰਮ ਨਹੀਂ ਚੱਲਣੇ।
ਜਾਂ ਫਿਰ ਤੁਸੀਂ ਕਹਿ ਕੇ ਵੇਖ ਲਓ ਇੱਕ ਵਾਰੀ ਕੀ ਜਾਂਦੀ।
ਪਹਿਲਾਂ ਤੂੰ ਕਹਿ ਲਾ ਉਹਨੂੰ, ਜੇ ਨਾ ਆਖੇ ਲੱਗੂ ਨਾ ਫੇਰ ਉਹ ਪਿਓ ਤੇਰਾ ਤੇ ਆਂਦਾ ਵੀ ਇਹਦੇ ਪੇਕਿਆਂ ਨੂੰ ਸੱਦਣਾ ਹੀ ਮੈਂ, ਫੇਰ ਨਾ ਸਾਨੂੰ ਕਵੀਂ।
ਉਹ ਚੱਲ ਮੈਨੂੰ ਰੋਟੀ ਤੇ ਦੋ ਪਾ ਕੇ ਤੁਸੀਂ ਬੁਰਕੀ।
ਰੋਟੀ ਦੋ, ਮੈਂ ਤਾਂ ਰੋਟੀ ਦੇਣੀ ਆ ਤੇ ਉਹਦੀ ਪੂਜਾ ਕਰਿਆ ਕਰ ਅੰਦਰ ਵੀ ਬਾਲੀ ਆਓ।
ਉਹ ਜਾਓ ਯਾਰ।
ਇਹ ਕਿਹੜਾ ਘੱਟ ਵਾ, ਉਦੋਂ ਤਰਲੇ ਲੈਂਦਾ ਸੀ ਵੀ ਮੇਰਾ ਵਿਆਹ ਹੋ ਜੇ, ਹੁਣ ਉਹਦੇ ਕੋਲ ਡਰਦਾ ਫਿਰਦਾ। ਜੇ ਤੂੰ ਕਵੇਂ ਦਬਕੇ ਦੇ ਨਾਲ ਵੀ ਉੱਠ ਕੰਮ ਕਰ, ਤੇ ਕੀ ਉਹਦੀ ਜ਼ਰੂਰਤ ਵਾ ਵੀ ਉੱਠ ਕੇ ਰਸੋਈ 'ਚ ਨਾ ਆਵੇ ਉਹ?
ਮੰਮੀ ਜੀ, ਕੀ ਹੋਇਆ ਵਾ, ਇੰਨਾ ਰੌਲਾ ਪਾਉਂਦੇ ਸੀ?
ਪੁੱਤ ਰੌਲਾ ਮੈਂ ਕੀ ਪਾਉਣਾ ਸੀ, ਲਵਲੀ ਆਇਆ ਸੀ।
ਅੱਛਾ।
ਇਹ ਮੰਮੀ ਭੁੱਖ ਬੜੀ ਲੱਗੀ, ਰੋਟੀ ਪਾ ਦੋ, ਭਾਬੀ ਕਿੱਥੇ ਆ? ਮੈਂ ਕਿਹਾ ਭਾਬੀ ਬਾਹਰ ਝਾੜੂ ਲਾਉਣ ਡਈ, ਭਾਬੀ ਕਿਹੜੀ ਰਜਾਈ ਲੈ ਕੇ ਸੁੱਤੀ ਆ ਜਿੱਦਾਂ ਤੇਰੀ ਸੁੱਤੀ ਆ।
ਹੂੰ।
ਇਹ ਮੈਨੂੰ ਭੁੱਖ ਬੜੀ ਲੱਗੀ ਆ। ਬੰਦਾ ਇਹਨੂੰ ਪੁੱਛੇ ਵੀ ਉਹਦੀ ਆਰਤੀ ਉਤਾਰਨ ਨੂੰ ਲਿਆਂਦਾ ਵਾ, ਉੱਠ ਕੇ ਪੱਕੀ ਰੋਟੀ ਤੇ ਪਾ ਕੇ ਉਹ ਦੇ ਹੀ ਸਕਦੀ ਆ ਨਾ।
ਆਹੋ, ਰਵਿੰਦਰ ਨੂੰ ਕਹਿ ਦਿੰਦਾ, ਸਾਨੂੰ ਵੀ ਮਾੜਾ ਮੋਟਾ ਹੋ ਜਾਂਦਾ ਵੀ ਚੱਲ ਘਰ ਬਾਰ ਫਿਰਦੀ ਰਹਿੰਦੀ, ਫੇਰਾ ਤੇ ਮਾਰਦੀ ਆ ਨਾ ਰਸੋਈ 'ਚ।
ਨਾ ਉਹ ਤਾਂ ਕੰਮ ਨੂੰ ਹੱਥ ਨਹੀਂ ਲਾਉਂਦੀ ਜੋਤ, ਏਦਾਂ ਕਿੰਨਾ ਕੁ ਚਿਰ ਕੰਮ ਚੱਲਣਾ ਵਾ?
ਚੱਲ ਮੰਮੀ, ਕੰਮ ਨਾ ਵੀ ਕਰੇ ਹਾਂ ਬੰਦਾ, ਘੱਟੋ ਘੱਟ ਰੋਟੀ ਪਾਈ ਫੜਾ ਦੇ, ਭਾਂਡੇ ਭੁੰਡੇ ਚੁੱਕ ਕੇ ਰੱਖ ਦੇ ਹਨਾ, ਫਿਰ ਘਰ ਕੋਈ ਆਵੇ ਤਾਂ ਉਹਨੂੰ ਹੁੰਦਾ ਵੀ ਕੰਮ ਹੀ ਕਰਨ ਦਿਆ ਵਾ ਬੰਦਾ।
ਬਾਊ ਏਦਾਂ ਕਿੰਨਾ ਕੁ ਚਿਰ ਕੰਮ ਚੱਲੂਗਾ? ਤੂੰ ਕੱਲੀ ਕਿੰਨਾ ਕੁ ਚਿਰ ਕਰੇਂਗੀ?
ਚਲੋ ਮੰਮੀ, ਅਸੀਂ ਤੇ ਕਰਨਾ ਹੀ ਆ ਜਿੰਨਾ ਚਿਰ ਹੈਗੇ ਆ। ਇਹ ਤੇ ਡੇ ਹੀ ਕਹਿਣ, ਇਹ ਵੀ ਕਹਿੰਦੇ ਸੀ ਵੀ ਲਵਲੀ ਆਇਆ ਸੀ ਮੇਰੇ ਕੋਲ ਤੇ ਡਿਆ ਸੀ ਇਦਾਂ ਹੀ ਆਪਣੀਆਂ ਹੀ ਗੱਲਾਂ ਕਰਨ, ਉਹ ਇਦਾਂ ਵਾ ਇਦਾਂ, ਤੇ ਇਹ ਕਹਿੰਦੇ ਵੀ ਮੈਂ ਕੀ ਕਰਾਂ, ਉਦੋਂ ਤੇ ਤੁਸੀਂ ਵੀ ਹੱਥ ਚੁੱਕੀ ਸੀ ਵੀ ਸਾਡਾ ਵਿਆਹ ਕਰ ਦੋ, ਤੇ ਹੁਣ ਕੀ ਕਰੇ ਕੋਈ?
ਅੱਛਾ, ਆਹ ਸਹੀ ਗੱਲ ਵਾ। ਹੁਣ ਤੂੰ ਉਹਨੂੰ ਕਵੇਂਗਾ ਤਾਂ ਉੱਠ ਕੇ ਬਾਹਰ ਆਊਗੀ? ਜਦੋਂ ਤੂੰ ਉਹਨੂੰ ਕੁਝ ਕਹਿੰਦਾ ਨਹੀਂਗਾ, ਉਹਨੂੰ ਕੀ ਲੋੜ ਆ ਉੱਠ ਕੇ ਬਾਹਰ ਆਉਣ ਦੀ?
ਕੀ ਪਤਾ ਮੰਮੀ ਇਹਨਾਂ ਦੋਵਾਂ ਦੇ ਵਿੱਚ ਕੀ ਚੱਲਦਾ ਰਹਿੰਦਾ ਵਾ, ਕਹਿਣ ਵਾਲਾ ਬੁਰਾ ਬਣ ਜਾਂਦਾ ਵਾ, ਆਪ ਇਹਨਾਂ ਚੰਗੇ ਭਲੇ ਹੋ ਜਾਣਾ।
ਹਾਂ ਤੇ ਗੱਲ ਹੈ ਹੀ ਹੈ ਵਾ। ਮਾਂ ਦਾ ਫੋਨ ਨਹੀਂ ਕੱਲ ਆਇਆ?
ਅੱਛਾ।
ਉਹ ਕਹਿੰਦੀ ਵੀ ਕੰਮ ਵਾਲੀ ਲਾਓ।
ਕੰਮ ਵਾਲੀ ਅੰਮੀ ਕਾਹਤੋਂ ਲਾਉਣੀ ਇਹੀ, ਕਿੰਨਾ ਕੁ ਕੰਮ ਹੈ ਕਿਤੇ?
ਮੈਂ ਨਾਲੇ ਮੈਂ ਕਿਹਾ ਅੱਗੇ ਤਾਂ ਅਸੀਂ ਦੋ ਜਾਣੀਆਂ ਹਾਂ ਤੇ ਦੋਵੇਂ ਕਰਦੀਆਂ, ਤਾਂ ਹੁਣ ਤੇ ਤੀਜੀ ਨਾਲ ਆਈ ਆ, ਤੇ ਹੁਣ ਕੰਮ ਵਾਲੀ ਕਿਹੜੀ ਗੱਲੋਂ ਰੱਖੀਏ?
ਆਹੋ।
ਸਾਡੇ ਤੇ ਇੱਥੇ ਕੰਮ ਵਾਲੀ ਆ, ਤੇ ਬੰਦਾ ਇਹਨੂੰ ਪੁੱਛੇ ਵੀ ਜੇ ਇੱਥੇ ਕੰਮ ਵਾਲੀ ਲਾਈ ਆ ਤੇ ਇੱਕ ਦਾਜ ਵਿੱਚ ਨਾਲ ਹੀ ਕਰ ਦਿੰਦੀ ਇਹਦੇ ਵੀ ਮੇਰੀ ਕੁੜੀ ਨੇ ਕੰਮ ਨਹੀਂ ਕਰਨਾ ਤੇ ਚੱਲ ਜਾ ਜਾ ਕੇ ਕੰਮ ਕਰ ਦਿਆ ਕਰੀਂ।
ਚਲੋ ਮੰਮੀ, ਕਹਿਣਾ ਉਹਨਾਂ ਨੂੰ ਵੀ ਕੀ ਹੈ, ਘੱਟੋ ਘੱਟ ਬੰਦਾ ਜਿਹੜੇ ਹਿਸਾਬ ਨਾਲ ਜਿਹੜੇ ਘਰ ਵਿੱਚ ਆਇਆ ਉਹਦੇ ਮਾਹੌਲ ਨਾਲ ਢਲ ਤੇ ਜਾਵੇ।
ਪਰ ਉਹ ਤੇ ਤੇਰੀ ਗੱਲ ਜੋ ਤਾਂ ਠੀਕ ਆ, ਹੁਣ ਮਾਂ ਨੂੰ ਇਹ ਗੱਲ ਕਹਿੰਦਿਆਂ ਸ਼ਰਮ ਨਾ ਆਈ ਵੀ ਮੈਂ ਗੱਲ ਇਹ ਕਹਿਣ ਡਈ ਆ ਉਹਨੂੰ।
ਕੋਈ ਗੱਲ ਨਹੀਂ ਮੰਮੀ ਜੀ, ਜਿਹੜੀ ਵੀ ਗੱਲ ਹੋਊਗੀ ਨਾ ਬੜੇ ਪਿਆਰ ਨਾਲ ਕਰ ਲਿਓ। ਪਤਾ ਕੀ ਗੱਲ ਹੈ, ਨਵੀਂ ਨਵੀਂ ਰਿਸ਼ਤੇਦਾਰੀ ਆ, ਹੁਣ ਪਤਾ ਨਹੀਂ ਉੱਥੋਂ ਦਾ ਮਾਹੌਲ ਕਿੱਦਾਂ ਦਾ ਸੀ, ਇਹ ਉੱਥੇ ਕਿਵੇਂ ਐਡਜਸਟ ਕਰਦੀ ਸੀ, ਤੇ ਜੇ ਕੱਲ ਨੂੰ ਕੋਈ ਗੱਲਬਾਤ ਹੋਈ ਨਾ ਫਿਰ ਲੋਕਾਂ ਤੁਹਾਨੂੰ ਹੀ ਕਹਿਣਾ ਵਾ।
ਵੇਖ ਪੁੱਤ, ਹੁਣ ਤੂੰ ਵੀ ਤਾਂ ਆਪਣਾ ਪਰਿਵਾਰ ਛੱਡ ਕੇ ਆਈ ਹੈ ਨਾ, ਤੇ ਜਿੱਦਾਂ ਦਾ ਸਾਡਾ ਪਰਿਵਾਰ ਸੀ ਉਦਾਂ ਦੀ ਹੋ ਗਈ।
ਅਸਲ 'ਚ ਮੰਮੀ ਪਤਾ ਕੀ ਆ, ਲੋਕਾਂ ਦੇ ਮੂੰਹ ਦੋਵੇਂ ਪਾਸੇ ਹੋ ਜਾਂਦੇ ਆ। ਹੁਣ ਜੇ ਉੱਥੋਂ ਦੀਆਂ ਇੱਥੇ ਕਰੂਗੀ ਨਾ, ਲੋਕਾਂ ਕਹਿਣਾ ਲੈ ਥੋੜਾ ਟਾਈਮ ਤੇ ਲੱਗਦਾ ਹੀ ਆ, ਸੱਸ ਨੂੰ ਨਹੀਂ ਅਕਲ ਆਈ ਉਹਨੂੰ ਰੱਖਣ ਦੀ, ਫਿਰ ਕਈ ਪਾਸੇ ਲੋਕੀ ਗੱਲਾਂ ਕਰਦੇ।
ਆ ਚੱਲ ਛੱਡ, ਨਿਆਣੇ ਭੁੱਖੇ ਹੀ ਓ ਤੇ ਰੋਟੀ ਮੰਗਣ ਡਏ ਆ।
ਕੋਈ ਨਹੀਂ, ਮੈਂ ਤੁਹਾਨੂੰ ਵੀ ਦਿੰਨੀ ਆ ਤੇ ਇਹਨਾਂ ਨੂੰ ਵੀ ਦੇ ਲਾਂ ਰੋਟੀ ਹੈ।
ਤੂੰ ਜੋਬਨ ਨੂੰ ਫੜਾ ਹਾਂ, ਤੇ ਮੈਂ ਤੇਰੇ ਡੈਡੀ ਨੂੰ ਪੁੱਛਦੀ ਆ ਤੇ ਫਿਰ ਮੈਂ ਇਹਨਾਂ ਨੂੰ ਫੜਾ ਦਿੰਨੀ ਆ।
ਅੱਛਾ ਚਲੋ ਠੀਕ ਹੈ। ਆ ਲਓ।
ਬੜਾ ਟਾਈਮ ਲਾਤਾ, ਕੀ ਕਹਿੰਦੇ ਸੀ?
ਉਹ ਕੁਛ ਨਹੀਂ ਮੰਮੀ ਡੈ ਪਏ ਸੀ ਨਿੱਕੀਆਂ ਨਿੱਕੀਆਂ ਗੱਲਾਂ ਕਰਨ।
ਕੀ ਕਹਿੰਦੇ?
ਕੁਝ ਨਹੀਂ, ਖਾਓ ਤੁਸੀਂ ਰੋਟੀ।
ਨਹੀਂ ਫਿਰ ਵੀ।
ਉਹ ਡੇ ਹੀ ਲਵਲੀ ਰੁਪਿੰਦਰ ਹੋਣਾ ਵੱਲੋਂ ਹੀ ਤੇ ਡੇ ਹੀ ਕਹਿਣ ਵੀ ਕੰਮ ਕਰ ਵੱਲੋਂ ਕਿਆ ਕਰ, ਤੇ ਲਵਲੀ ਕਿਤੇ ਰੋਟੀ ਮੰਗਣ ਡਿਆ ਹੋਣਾ ਵਾ ਆ ਕੇ, ਤੇ ਮੰਮੀ ਕਹਿੰਦੇ ਵੀ ਮੈਂ ਦੂਜਾ ਵੀ ਰੋਟੀ ਹੁਣ ਤੈਨੂੰ ਪਾ ਦਿੰਨੀ ਆ, ਤੇ ਉਹਨੂੰ ਵੀ ਕਿਹਾ ਕਰ ਮਾੜਾ ਮੋਟਾ ਵੀ ਕੰਮ ਕਰੇ ਉਹ, ਪਰ ਉਹ ਨਹੀਂ ਆਖੇ ਲੱਗਦੀ, ਤੇ ਹੁਣ ਫਿਰ ਕੀ ਕਰ ਲੈਣਾ।
ਹੂੰ।
ਇਹ ਆਹੋ, ਚੱਲ ਚਾਹੀਦਾ ਤੇ ਇਹਨਾਂ ਨੂੰ ਵੀ ਹੈਗਾ ਹੀ ਆ।
ਆਹੋ, ਫਿਰ ਹੁਣ ਕਹਿ ਵੀ ਕੀ ਲੈਣਾ ਹਨਾ।
ਹੁਣ ਟਾਈਮ ਵੀ ਕਿੰਨਾ ਹੋ ਗਿਆ ਵਿਆਹ ਨੂੰ, ਤੇ ਚੱਲ ਹੁੰਦਾ ਵੀ ਨਵਾਂ ਨਵਾਂ ਬੰਦਾ ਨਹੀਂ ਬਹੁਤਾ ਕਹਿੰਦਾ ਕੰਮ ਹਨਾ।
ਆਹੋ।
ਤੁਸੀਂ ਵੀ ਕਿਹੜਾ ਕਿਹਾ ਵਾ ਨਵਾਂ ਨਵਾਂ ਨੂੰ, ਪਰ ਉਹਨੂੰ ਹੁਣ ਤੇ ਆਪ ਹੀ ਸਮਝਣਾ ਚਾਹੀਦਾ ਨਾ।
ਫਿਰ ਚਲੋ ਹੁਣ ਜਿਹੜਾ ਬੰਦਾ ਨਹੀਂ ਕਰਦਾ, ਕਲੇਸ਼ ਥੋੜੀ ਪਾ ਕੇ ਰੱਖ ਛੱਡਣਾ ਵਾ। ਕਿੰਨਾ ਕੁ ਚਿਰ ਇਕੱਠੇ ਰਹਿਣਗੇ, ਕਿਸੇ ਨਾ ਕਿਸੇ ਦਿਨ ਤੇ ਕਰਨਾ ਹੀ ਪੈਣਾ ਵਾ ਨਾ।
ਆਹੋ, ਪਰ ਫਿਰ ਖਲਾਰਾ ਪਾ ਕੇ ਕੀਤਾ ਤੇ ਫਿਰ ਕੀ ਫਾਇਦਾ?
ਚਲੋ ਹੁਣ ਜਿੱਦਾਂ ਲਿਖਿਆ ਹੋਣਾ ਤੇ ਉਦਾਂ ਹੀ ਹੁੰਦਾ ਵਾ। ਕਿਸੇ ਵੇਲੇ ਹੁੰਦਾ ਹੀ ਆ ਵੀ ਘਰ ਵੱਖਰੇ ਹੋਣ ਤੇ ਫੇਰ ਹੀ ਇਹ ਚੀਜ਼ਾਂ ਸੁਧਰਦੀਆਂ ਵਾ। ਹੁਣ ਜੋ ਕਿਸਮਤ 'ਚ ਲਿਖਿਆ ਉਦਾਂ ਦੇ ਹੋਣਾ ਹੀ ਆ, ਕਿਉਂਕਿ ਮੁੱਢ ਤੋਂ ਬਣਿਆ ਹੀ ਆਇਆ ਵਾ ਵੀ ਕੋਈ ਨਹੀਂ ਇਕੱਠਾ ਰਿਹਾ।
ਮੈਂ ਇੱਕ ਚੀਜ਼ ਹੋਰ ਸੋਚਣ ਡਿਆ ਹਾਂ
ਹਾਂਜੀ।
ਵੀ ਉੱਦਾਂ ਰਹਿੰਦੇ ਤਾਂ ਚਲੋ ਇਕੱਠੇ ਹੀ ਆਪਾਂ ਹਨਾ, ਤੇ ਮੈਂ ਵੀ ਨਹੀਂ ਗਾ ਚਾਹੁੰਦਾ ਵੀ ਅਸੀਂ ਵੱਖ ਹੋਈਏ, ਪਰ ਮੇਰਾ ਇਹ ਇਰਾਦਾ ਵਾ ਵੀ ਅਸੀਂ ਨਾ ਹਿਸਾਬ ਕਿਤਾਬ ਜਿਹੜਾ ਵੱਖਰਾ ਕਰ ਲਈਏ। ਰਸੋਈ ਭਾਵੇਂ ਇੱਕੋ ਰਵੇ, ਪਰ ਹਿਸਾਬ ਕਿਤਾਬ ਆਪਣਾ ਵੱਖਰਾ ਵੱਖਰਾ ਕਰ ਲਈਏ।
ਅਜੇ ਰਹਿਣ ਦੋ, ਮੰਮੀ ਕਹਿੰਦੇ ਸੀ ਵੀ ਡੈਡੀ ਤੇਰੇ ਕਹਿੰਦੇ ਸੀ ਵੀ ਮੈਂ ਮਤਲਬ ਇਹਦੇ ਮੰਮੀ ਡੈਡੀ ਨੂੰ ਵੀ ਸੱਦਣਾ ਵਾ ਹਨਾ।
ਉਹ ਚਲੋ ਉਹ ਤੇ ਬਾਅਦ ਦੀ ਗੱਲ ਆ, ਪਤਾ ਮੈਂ ਕਿਉਂ ਕਹਿਣ ਡਿਆ ਵਾਂ? ਹੁਣ ਲੀਨ ਨੇ ਵੀ ਕੱਲ੍ਹ ਨੂੰ ਸਕੂਲੇ ਪੈਣਾ, ਨਵਾਂ ਸਾਲ ਤੇ ਚੜ੍ਹ ਗਿਆ, ਹੋਰ ਮਹੀਨੇ ਡੇਢ ਮਹੀਨੇ ਨੂੰ ਸਕੂਲੇ ਪਾਉਣਾ ਪੈਣਾ ਵਾ। ਹੁਣ ਤੁਹਾਨੂੰ ਪਤਾ ਨਿਆਣੇ ਦੇ ਗਾਂਹ ਕਿੰਨੇ ਖਰਚੇ ਆ ਹਨਾ, ਤੇ ਹੁਣ ਮੰਨ ਲਾ ਹਜ਼ਾਰਾਂ ਦੀ ਫੀਸ ਲੱਗਿਆ ਕਰੂ ਉੱਤੇ, ਤੇ ਮੁੜ ਕੇ ਇਹਨਾਂ ਫੇਰ ਤੰਗ ਹੋਣਾ ਵਾ, ਇਹਨਾਂ ਔਖੇ ਹੋਣਾ ਵਾ ਸਾਡੇ ਨਾਲ।
ਚਲੋ ਕੋਈ ਗੱਲ ਨਹੀਂ, ਜਿੱਦਾਂ ਤੁਹਾਨੂੰ ਠੀਕ ਲੱਗਦਾ ਉਦਾਂ ਕਰ ਲਓ।
ਮੇਰਾ ਇਹ ਇਰਾਦਾ ਵਾ ਵੀ ਮੈਂ ਡੈਡੀ ਨਾਲ ਸਲਾਹ ਕਰਕੇ ਨਾ, ਚਲੋ ਆਪਣਾ ਰੋਟੀ ਪਾਣੀ ਇਕੱਠਾ ਹੀ ਰੱਖਨੇ ਆ, ਹੈਂ ਰਹਿਣਾ ਤੇ ਇੱਥੇ ਘਰ 'ਚ ਹੀ, ਹੁਣ ਏਡੀ ਛੇਤੀ ਘਰ ਤੇ ਬਣਨਾ ਨਹੀਂਗਾ, ਨਾ ਮਿਰਚੀ ਨਾ ਜ਼ੋਰ ਹੈਗਾ ਤੇ ਨਾ ਉਹ 'ਚ।
ਆਹੋ। ਹੂੰ।
ਤੇ ਇਹ ਆ ਵੀ ਰਹੀ ਇਕੱਠੇ ਜਾਓ ਤੇ ਆਪਣਾ ਖਰਚਾ ਜਿਹੜਾ ਵੱਖਰਾ ਵੱਖਰਾ ਕਰੋ। ਹਿਸਾਬ ਮੈਂ ਸਾਰਾ ਲਿਖਿਆ ਵਾ, ਜੋ ਮੈਂ ਆਪਣਾ ਵੱਖਰਾ ਕਿਤੇ ਟਰੈਕਟਰ ਟਰੂਕਟਰ ਦਾ ਕਰਨਾ ਥੋੜ੍ਹਾ ਬਹੁਤਾ, ਉਹਦੇ ਮੈਂ ਪੈਸੇ ਵੱਖਰੇ ਰੱਖਣਾ ਹੁੰਦਾ, ਉਹਦੇ ਮੈਂ ਹਿਸਾਬ ਵੱਖਰਾ ਵਾ ਸਾਰਾ।
ਨਹੀਂ, ਉਹ ਦੇਣੇ ਵੀ ਕਿਉਂ ਹਨਾ।
ਆਹੋ, ਤੇ ਇਹ ਆ ਵੀ ਪੈਲੀ ਦਾ ਜੋ ਹਿਸਾਬ ਆ ਮੇਰਾ ਤਾਂ ਡੈਡੀ ਨੂੰ ਦੱਸਦਾ ਤੇ ਚੱਲ ਉਹ ਵੀ ਆਪਣਾ ਕੰਮ ਨਿਬੜ ਜੂਗਾ।
ਚਲੋ ਵੇਖ ਲਓ ਹਨਾ, ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ ਵਾ।
ਤੇ ਲੈ ਵਾ ਤੁਸੀਂ ਰੋਟੀ ਖਾ ਲਾ, ਖਾ ਲਾ ਇੱਥੇ ਹੀ।
ਖਾ ਲਓ ਤੁਸੀਂ, ਮੈਂ ਲੀਨ ਨੂੰ ਵੇਖਾਂ ਮਾੜਾ ਜਿਹਾ।
ਚੱਲ ਠੀਕ ਆ।
ਦੀਪ,
ਹਾਂਜੀ, ਆਈ ਜੇ।
ਇੱਕ ਮਿੰਟ ਆਇਓ, ਗੱਲ ਸੁਣੋ।
ਦੱਸੋ, ਕੰਮ ਹੈ?
ਕੰਮ ਇਦਾਂ ਹੀਗਾ, ਭਾਈ ਸੁਖਜਿੰਦਰ ਦਾ ਮੈਨੂੰ ਫੋਨ ਆਇਆ ਸੀ।
ਹਾਂਜੀ। ਭਾਈ ਸੁਖਜਿੰਦਰ ਕੀ ਕਹਿੰਦੇ?
ਹੂੰ ਪਤਾ ਨਹੀਂ ਕੀ ਗੱਲ ਆ, ਫੋਨ ਤੇ ਚਲੋ ਅੱਗੇ ਵੀ ਰਾਜੀ ਬਾਈ ਦਾ ਹੁੰਦਾ ਹੀ ਰਹਿੰਦਾ ਸੀ, ਪਰ ਅੱਜ ਗੱਲ ਕਰਨ ਦਾ ਉਹਨਾਂ ਦਾ ਨਾ ਥੋੜ੍ਹਾ ਜਿਹਾ ਹੋਰ ਹੀ ਗੱਲ ਹੈ ਜਾ।
ਠੀਕ ਠਾਕ ਪਰਿਵਾਰ ਸਭ? ਹਾਂਜੀ। ਕਿਉਂ, ਕੀ ਮਤਲਬ?
ਪਤਾ ਨਹੀਂ ਹੁਣ ਕੋਈ ਰੁਪਿੰਦਰ ਨਾਲ ਕੋਈ ਗੱਲਬਾਤ ਹੋਈ ਹੋਵੇ ਘਰ 'ਚ।
ਨਹੀਂ, ਰੁਪਿੰਦਰ ਨਾਲ ਕਾਹਦੀ ਗੱਲ ਹੋਣੀ ਆ?
ਹੂੰ ਮੈਨੂੰ ਤਾਂ ਇੱਦਾਂ ਦੀ ਕੋਈ ਗੱਲ ਲੱਗੀ ਸੀਗੀ,
ਅੱਛਾ।
ਕੰਮ ਕਾਰ ਨੂੰ ਲੈ ਕੇ ਕੋਈ।
ਕੰਮ ਕਰਨ ਲੈ ਗਏ?
ਹੂੰ ਗੱਲਾਂ ਬਾਤਾਂ ਦਾ ਮੈਨੂੰ ਇੱਦਾਂ ਦਾ ਲੱਗਣ ਡਿਆ ਸੀ।
ਮੇਰੇ ਤੇ ਥੋੜ੍ਹੇ ਦਿਨ ਹੋਏ ਗੱਲ ਹੋਈ ਆ।
ਤੇ ਤੂੰ ਇੱਦਾਂ ਕਰਿਆ ਕਰ, ਉਹ ਰੁਪਿੰਦਰ ਨੂੰ ਜਾਂ ਤੇ ਫੋਨ 'ਤੇ ਵੀ ਹੀ ਗੱਲ ਕਰ ਲੈਣੀ, ਉਹਨੂੰ ਥੋੜ੍ਹਾ ਕਹੋ ਕੁੜੀ ਨੂੰ ਵੀ ਕੰਮ ਕੁਮ ਕਰਿਆ ਕਰੇ, ਠੀਕ ਆ?
ਹੂੰ। ਕੰਮ ਤੇ ਗੱਲ ਸੁਣ ਮੇਰੀ, ਕਰਦੀ ਆ ਜਿੰਨਾ ਘਰਾਂ ਦਾ ਹੁੰਦਾ, ਹੋਰ ਕੀ ਕਰਿਆ ਕਰਿਓ।
ਹੂੰ ਗੱਲ ਸੁਣ, ਘਰਾਂ ਦਾ ਕੰਮ ਹੁੰਦਾ ਵੀ ਕਿੰਨਾ ਕੁ ਆ, ਜੇ ਕਰ ਲੂਗੀ ਥੋੜ੍ਹਾ ਬਹੁਤਾ, ਜੇ ਕਹਿੰਦੇ ਆ ਤੇ ਉਹਨਾਂ ਦੇ ਆਖੇ ਲੱਗਿਆ ਕਰੇ, ਠੀਕ ਹੈ ਨਾ? ਹੋ ਸਕਦਾ ਇਸੇ ਤੋਂ ਗੱਲ ਤੋਂ ਉਹਨਾਂ ਕਹਿੰਦੇ ਹੁਣ।
ਤੁਸੀਂ ਐਵੇਂ ਨਾ ਟੈਨਸ਼ਨ ਲਓ, ਕੀ ਪਤਾ ਕਿਹੜੀ ਗੱਲ ਹੈ ਤੇ ਕਿਹੜੀ ਨਹੀਂ।
ਹੂੰ
ਕੁੜੀ ਸਾਡੀ ਕੰਮ ਤੇ ਕਰਦੀ ਹੈ ਨਾ।
ਉਹਨਾਂ ਨੇ ਸੱਦਿਆ ਸੀ ਨਾ, ਕਹਿੰਦੇ ਵੀ ਸਾਡੇ ਕੋਲ ਆਓ ਦੋਵੇਂ ਜਾਣੇ।
ਹਾਂ। ਅੱਛਾ।
ਤੇ ਮੈਂ ਇਸ ਕਰਕੇ ਕਹਿਣ ਡਿਆ ਵੀ ਪਤਾ ਨਹੀਂ ਕੀ ਗੱਲ ਹੋਈ ਆ, ਤੂੰ ਕੰਮ ਕਰ ਤੋਂ ਉਹਨੂੰ ਕਹੀਂ ਵੀ ਉਹ ਥੋੜ੍ਹੀ ਕੰਨੀ ਨਾ ਕਤਰਾਇਆ ਕਰੇ, ਕੰਮ ਕਰਿਆ ਕਰੇ ਘਰ ਦਾ। ਘਰਾਂ ਦੇ ਕੰਮ ਕਿੰਨੇ ਕੁ ਆ?
ਠੀਕ। ਕੋਈ ਨੀ, ਮੈਂ ਕਹਿ ਦਿੰਦੀ ਹਾਂ, ਕਰਨੀ ਆ ਉਹਨਾਂ ਫੋਨ ਤੇ ਗੱਲ, ਪੁੱਛ ਨੀ ਭਲਾ ਕੀ ਗੱਲ ਹੈ, ਹਾਲ ਚਾਲ ਕਿੱਦਾਂ ਹਨਾ, ਠੀਕ ਠਾਕ ਹੈ ਸਭ?
ਹੂੰ। ਚਲੋ ਤੁਸੀਂ ਇੱਕ ਵਾਰੀ ਨਾ ਕਰਿਓ ਰੁਪਿੰਦਰ ਨਾਲ ਫੋਨ 'ਤੇ ਵੀ ਗੱਲ, ਜੇ ਨਾ ਹੋਊਗਾ ਤਾਂ ਫਿਰ ਜਾ ਵੀ ਆਵਾਂਗੇ।
ਹੂੰ। ਅੱਛਾ। ਚਲੋ ਕੋਈ ਗੱਲ ਨਹੀਂ, ਕੁੜੀ ਨੂੰ ਮਿਲਣ ਜਾਣਾ ਹੀ ਆ, ਪਰ ਮੈਂ ਕਰਨੀ ਆ ਉਹਦੇ ਨਾਲ ਫੋਨ ਤੇ ਗੱਲ ਪਹਿਲਾਂ।
ਹੂੰ। ਚੱਲ ਕਰ ਲਿਓ ਤੁਸੀਂ ਗੱਲ, ਪੁੱਛੋ ਉਹਨੂੰ ਕੀ ਗੱਲ ਕੀ ਆ।
ਠੀਕ ਹੈ। ਤੇ ਹਾਂ, ਮੇਰੀ ਗੱਲ ਸੁਣੋ, ਮੈਂ ਰੋਟੀ ਬਣਾ ਲਾਂ ਪਹਿਲਾਂ ਰਸੋਈ 'ਚ, ਤੁਸੀਂ ਖਾ ਕੇ ਜਾਣਾ ਹੋਣਾ, ਤੇ ਮੁੜ ਕੇ ਬਾਅਦ 'ਚ ਮੈਂ ਫੋਨ ਕਰਦੀ ਹਾਂ ਰੁਪਿੰਦਰ ਨੂੰ।
ਹੂੰ। ਹੂੰ। ਚਲੋ ਇੱਦਾਂ ਕਰ ਲਓ, ਠੀਕ ਆ।
ਠੀਕ ਹੈ, ਚਲੋ ਠੀਕ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਰੁਪਿ ਸਤਿ ਸ਼੍ਰੀ ਅਕਾਲ ਰੁਪਿੰਦਰ, ਕੀ ਹਾਲ ਪੁੱਤ?
ਹਾਂਜੀ ਵਧੀਆ, ਤੁਸੀਂ ਦੱਸੋ?
ਹਾਂ, ਆਪਣੇ ਵੀ ਠੀਕ ਠਾਕ। ਹੋਰ ਤੇਰਾ ਪਰਿਵਾਰ ਸਭ ਠੀਕ ਠਾਕ ਆ, ਸਹੁਰਾ ਪਰਿਵਾਰ?
ਅੱਛਾ ਅੱਛਾ। ਹਾਂਜੀ ਹਾਂਜੀ, ਸਾਰੇ ਠੀਕ ਠਾਕ ਨੇ, ਵਧੀਆ।
ਚਲੋ ਵਧੀਆ ਚਾਹੀਦਾ। ਹੋਰ ਕੀ ਕਰਨ ਡਈ ਉਹ ਤਾਂ?
ਕਰਨ ਕੁਛ ਨੀ, ਬਸ ਬੈਠੇ ਸੀ।
ਅੱਛਾ ਅੱਛਾ, ਖਾ ਲਿਆ ਰੋਟੀ ਪਾਣੀ?
ਹਾਂਜੀ, ਰੋਟੀ ਪਾਣੀ ਤੇ ਖਾ ਲਿਆ ਕਦੇ ਦਾ, ਹੁਣ ਤੇ ਵਿਹਲੇ।
ਠੀਕ ਠੀਕ ਆ। ਤੇ ਗੱਲ ਸੁਣ ਮੇਰੀ।
ਹਾਂਜੀ, ਹੋਰ ਤੁਸੀਂ ਦੱਸੋ?
ਹਾਂ, ਡੈਡੀ ਤੇਰੇ ਨੂੰ ਨਾ ਫੋਨ ਆਇਆ ਸੀ ਭਾਈ ਸੁਖਜਿੰਦਰ ਦਾ, ਸਹੁਰੇ ਤੇਰੇ ਦਾ।
ਕਿਹਦਾ? ਅੱਛਾ ਅੱਛਾ।
ਹਾਂ, ਤੇ ਕਹਿਣ ਡੇ ਸੀ ਵੀ ਇਹ ਪਿੰਡ ਆਇਓ, ਤੇ ਕੋਈ ਗੱਲਬਾਤ ਹੋਈ ਆ ਘਰ 'ਚ?
ਕਿਉਂ? ਮੰਮੀ ਜੀ, ਗੱਲ ਦਾ ਤੇ ਪਤਾ ਨਹੀਂ ਹੈ, ਮੈਨੂੰ ਨਹੀਂ ਪਤਾ ਹੈਗਾ।
ਇਹ ਮੈਨੂੰ ਕਹਿਣ ਡੇ ਸੀ ਵੀ ਅੱਗੇ ਨਾ ਹੋਰ ਹੁੰਦਾ ਹਿਸਾਬ ਕਿਤਾਬ ਭਾਈ ਦਾ ਗੱਲ ਕਰਨ ਦਾ, ਤੇ ਅੱਜ ਕੋਈ ਅੱਜ ਕੁਝ ਲਹਿਜਾ ਚੇਂਜ ਜਿਹਾ ਸੀ ਉਹਨਾਂ ਦਾ ਗੱਲ ਕਰਨ ਦਾ।
ਹਾਂਜੀ ਹਾਂਜੀ।
ਤੇ ਪੁੱਛਾਂ ਭਲਾ ਰੁਪਿੰਦਰ ਨੂੰ ਕੋਈ ਗੱਲਬਾਤ ਨਹੀਂ ਹੋਈ?
ਹਮ, ਜੀ ਮੈਨੂੰ ਤੇ ਕੋਈ ਕਿਸੇ ਗੱਲ ਦਾ ਪਤਾ ਨਹੀਂ ਹੈ, ਕੀ ਪਤਾ ਹੁਣ ਮਰਜ਼ੀਆਂ ਤੇ ਆਪਣੀਆਂ ਕਰਦੇ, ਕੀ ਪਤਾ ਕੀ ਗੱਲ ਹੋਈ ਹੈ ਤੇ ਕੀ ਨਹੀਂ। ਮੈਂ ਤੇ ਆਰਾਮ ਨਾਲ ਆਪਣੇ ਰੂਮ ਵਿੱਚ ਬੈਠੀ, ਮੈਨੂੰ ਤਾਂ ਕੁਛ ਪਤਾ ਨਹੀਂ ਵੀ ਕੀ ਕਰਨ ਦੇ ਆ ਤੇ ਕੀ ਨਹੀਂ।
ਤੇਰੇ ਨਾਲ ਅੱਛਾ ਫਿਰ ਕੋਈ ਗੱਲਬਾਤ ਨਹੀਂ ਹੋਈ, ਠੀਕ ਹੈ। ਚਲੋ ਉੱਦਾਂ ਫਿਰ ਕਿਹਾ ਹੋਣਾ ਆ ਉਹਨਾਂ ਨੇ ਵੀ ਆਇਓ ਨਾਲ ਮਿਲ ਜਿਓ ਹਨਾ।
ਨਹੀਂ ਨਹੀਂ, ਮੈਨੂੰ ਓਦਾਂ ਹੀ ਐਵੇਂ ਲੱਗਾ ਹੋਣਾ ਵਾ ਤੁਹਾਨੂੰ, ਓਦਾਂ ਗੱਲਬਾਤ ਨਹੀਂ ਕੋਈ ਵੀ ਹੋਈ ਘਰ ਦੇ ਵਿੱਚ, ਜੇ ਕੋਈ ਹੁੰਦੀ ਤਾਂ ਪਤਾ ਲੱਗਣਾ ਸੀ ਮੈਨੂੰ ਵੀ।
ਅੱਛਾ ਅੱਛਾ, ਠੀਕ ਆ।
ਹਾਂਜੀ।
ਤੇ ਕੰਮ ਕੁਮ ਕਰਦੀ ਨਾਲ?
ਤੇ ਕੋਈ ਨੀ, ਜੇ ਕੋਈ ਹੋਊਗੀ ਗੱਲ ਤਾਂ ਕੋਈ ਨਾ ਮੈਂ ਤੁਹਾਨੂੰ ਦੱਸ ਦਊਂਗੀ।
ਠੀਕ ਠੀਕ ਆ।
ਹਾਂਜੀ।
ਚਲ ਮੈਂ ਵੀ ਤੇਰੇ ਡੈਡੀ ਲਈ ਰਹੀ ਸੀ ਰੋਟੀ ਪਕਾਉਣ, ਤੇ ਉਹਨਾਂ ਜਾਣਾ ਡਿਊਟੀ ਤੇ, ਤੇ ਮੈਂ ਕਿਹਾ ਚੱਲ ਪਹਿਲਾਂ ਰੁਪਿੰਦਰ ਨਾਲ ਗੱਲ ਹੀ ਕਰ ਲਾਂ, ਮੈਨੂੰ ਥੋੜ੍ਹਾ ਟੈਨਸ਼ਨ ਜਿਹੀ ਹੋਣ ਡਈ।
ਠੀਕ ਹੈ। ਅੱਛਾ। ਕੋਈ ਨੀ ਕੋਈ ਨੀ, ਕਰੋ ਤੁਸੀਂ ਕੰਮ ਜਿਹੜਾ ਕਰਨਾ ਵਾ, ਵੈਸੇ ਤੁਹਾਨੂੰ ਲੱਗਾ ਹੋਣਾ ਆ ਕਿ ਓਦਾਂ ਕੀਤਾ ਹੋਣਾ ਫੋਨ ਉਹਨਾਂ ਨੇ।
ਠੀਕ ਹੈ ਠੀਕ ਆ।
ਹਾਂਜੀ।
ਚੱਲ ਕੋਈ ਨਹੀਂ, ਫਿਰ ਆਉਂਦੇ ਨਾ ਡਿਊਟੀ ਤੋਂ ਤੇ ਫਿਰ ਵੇਖਨੇ ਆ ਹੈਂ, ਜੇ ਬਣਿਆ ਵਿਚਾਰ ਤੇ ਫਿਰ ਆਉਣ ਦਾ ਤੇ ਫਿਰ ਕਰ ਦਾਂਗੇ ਫੋਨ। ਠੀਕ ਹੈ।
ਕੋਈ ਨੀ, ਜੇ ਤੁਹਾਨੂੰ ਫੇਰ ਦੁਬਾਰਾ ਫੋਨ ਕਰਨਗੇ ਕਿ ਆਓ, ਫੇਰ ਤੁਸੀਂ ਆਇਓ, ਇੱਕ ਫੋਨ ਤੇ ਕੀ ਕਰਨ ਆਉਣਾ ਆ, ਜੇ ਕੋਈ ਖਾਸ ਗੱਲ ਕੋਈ ਹੋਊ ਤੇ ਲੱਗ ਜੂਗਾ ਪਤਾ।
ਚੱਲ ਠੀਕ ਹੈ ਪੁੱਤ, ਫਿਰ ਮੈਂ ਦੇ ਲਾਂ ਰੋਟੀ ਇਹਨਾਂ ਨੂੰ ਹੈਂ। ਠੀਕ ਹੈ, ਚੱਲ ਠੀਕ, ਚੰਗਾ।
ਹਾਂਜੀ ਹਾਂਜੀ। ਕੋਈ ਨੀ, ਕਰ ਕਰ ਲਓ ਤੁਸੀਂ ਕੰਮ, ਠੀਕ ਹੈ।
ਚੱਲ ਖਿਆਲ ਰੱਖੀ ਆਪਣਾ। ਲਵਲੀ ਠੀਕ ਠਾਕ ਹੈ?
ਹਾਂਜੀ ਹਾਂਜੀ, ਸਭ ਠੀਕ ਠਾਕ ਵਧੀਆ।
ਚੱਲ ਠੀਕ ਹੈ ਪੁੱਤ,
ਹਾਂਜੀ ਠੀਕ।
Okay bye.
Okay okay.
ਚੱਲ ਕੁੜੀ ਨਾਲ ਗੱਲ ਹੋ ਗਈ ਨਾ, ਮੇਰੀ ਵੀ ਟੈਨਸ਼ਨ ਦੂਰ ਹੋਈ। ਕੋਈ ਗੱਲਬਾਤ ਤੇ ਹੈਨੀ ਘਰ 'ਚ ਹੋਈ। ਹੁਣ ਤਾਂ ਇਹਨਾਂ ਨੂੰ ਫੋਨ ਕਰ ਦਿੱਤਾ ਹੋਣਾ ਆ ਤੇ ਹੁਣ ਪਤਾ ਨਹੀਂ।